ਵੀ ਗੱਡੀ ਵੇਚਣੀ ਆਪਾਂ ਕਾਹਤੋਂ ਹੈ ਜੀ?
ਹਾਂ ਮਨਦੀਪ ਵੀਰੇ, ਤੁਹਾਨੂੰ ਪਤਾ ਪਹਿਲਾਂ ਮੈਂ ਸਰਵਿਸ ਕਰਦਾ ਸੀ।
ਹਾਂ ਹਾਂ
ਹੁਣ ਥੋੜਾ ਡਿਸਕ ਪ੍ਰੋਬਲਮ ਕਰਕੇ ਮੈਨੂੰ ਜਾਣੀ ਥੋੜੀ ਪ੍ਰੋਬਲਮ ਆਉਣ ਲੱਗ ਗਈ ਸੀਗੀ, ਉਹਦਾ ਕਰਕੇ ਆਪਾਂ ਉਧਰੋਂ ਰਿਜ਼ਾਈਨ ਕਰਤਾ ਸੀਗਾ।
ਠੀਕ ਹੈ ਜੀ, ਰਿਟਾਇਰਮੈਂਟ ਲੈ ਲਈ।
ਸਰਵਿਸ ਤੋਂ। ਰਿਟਾਇਰਮੈਂਟ ਆਪਾਂ ਉਧਰੋਂ ਲੈ ਲਈ।
ਯਾਦਵਿੰਦਰ ਬਾਈ, ਜਦੋਂ ਆਪਾਂ ਕੋਈ ਵੀ ਵਹੀਕਲ ਲੈਂਦੇ ਆ, ਚਾਹੇ ਆਪਾਂ ਟਰੈਕਟਰ, ਮੋਟਰਸਾਈਕਲ, ਗੱਡੀ, ਕੋਈ ਵੀ ਚੀਜ਼ ਲੈਂਦੇ ਆ ਹਨਾ, ਹਰੇਕ ਬੰਦੇ ਨੂੰ ਬਾਈ ਐ ਹੁੰਦਾ ਵੀ ਮੈਨੂੰ ਫਸਟ ਓਨਰ ਦਾ ਮਿਲ ਜੇ, ਜਿਵੇਂ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਗੱਲਬਾਤ ਕਰ ਲਈ ਆ।
ਹਾਂਜੀ ਹਾਂਜੀ
ਉਸ ਤੋਂ ਬਾਅਦ ਘਰ ਦੇ ਵਿੱਚ ਖੜੀ ਹੋਈ ਚੀਜ਼ ਮਿਲ ਜੇ, ਜਿਵੇਂ ਹੁਣ ਇਹ ਗੱਡੀ ਆ। ਠੀਕ ਆ।
ਹਾਂਜੀ।
ਤੇ ਉਸ ਤੋਂ ਬਾਅਦ ਆਪਾਂ ਇਹ ਚੀਜ਼ ਸੋਚਦੇ ਆ, ਮੈਂ ਵੀ ਸੋਚਦਾ, ਤੁਸੀਂ ਵੀ ਸੋਚਦੇ ਹੋ ਵੀ ਬਾਈ ਮੁਲਾਜ਼ਮ ਕੋਲੋਂ ਸਾਰਿਆਂ ਨੂੰ ਪਲੱਸ ਪੁਆਇੰਟ ਹੁੰਦਾ, ਕਿਉਂਕਿ ਮੁਲਾਜ਼ਮ ਦੀ ਹਰ ਮਹੀਨੇ ਤਨਖਾਹ ਆਉਣੀ ਹੁੰਦੀ ਆ, ਕੋਈ ਡੈਂਟਿੰਗ ਪੈਂਟਿੰਗ ਕਰਾਉਣੀ ਹੁੰਦੀ ਆ, ਅਗਲਾ ਢਿੱਲ ਨਹੀਂ ਵਰਤਦਾ, ਮੇਨਟੇਨੈਂਸ ਚੱਲਦਾ ਰਹਿੰਦਾ।
ਮੇਨਟੇਨੈਂਸ ਚੱਲਦਾ ਰਹਿੰਦਾ ਨਾਲੋਂ ਨਾਲ ਕੋਈ ਵੀ ਚੀਜ਼।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਵਧੀਆ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਬਾਈ swift ਗੱਡੀ ਤੁਹਾਨੂੰ ਦਿਖਾਉਣ ਲੱਗੇ ਆ, ਫਸਟ ਓਨਰ ਆ। ਸਾਰਿਆਂ ਤੋਂ ਪਹਿਲਾਂ ਜਦੋਂ ਆਪਾਂ ਗੱਡੀ ਲੈਨੇ ਆ, ਆਪਾਂ ਨੂੰ ਇਹ ਹੁੰਦਾ ਵੀ ਘਰ ਦੇ ਵਿੱਚ ਖੜੀ ਹੋਈ ਘਰੇਲੂ ਗੱਡੀ ਮਿਲ ਜੇ, ਠੀਕ ਆ। ਉਸ ਤੋਂ ਬਾਅਦ ਇਹ ਹੁੰਦਾ ਵੀ ਜਦੋਂ ਸਾਨੂੰ ਗੱਡੀ ਮਿਲੇ ਵੀ ਫਸਟ ਜਾਂ ਸੈਕੰਡ ਓਨਰ ਦੀ ਮਿਲੇ। ਅੱਜ ਜਿਹੜੀ ਗੱਡੀ ਦਿਖਾਉਣ ਲੱਗਿਆ ਬਾਈ, ਮੁਲਾਜ਼ਮ ਦੇ ਕੋਲ ਗੱਡੀ ਆ, ਠੀਕ ਆ, ਬਿਲਕੁਲ ਚੰਗੀ ਕੰਡੀਸ਼ਨ ਦੀ ਆ। ਅੰਦਰ ਚੱਲਦੇ ਆ ਤੇ ਬਾਈ ਨਾਲ ਕਰਦੇ ਆ ਬਾਈ ਗੱਲਬਾਤ। ਆਜੋ ਬਾਈ। ਜਾਦੂ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਵਧੀਆ ਵਧੀਆ ਵੀਰੇ, ਠੀਕ ਠਾਕ, ਤੁਸੀਂ ਦੱਸੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਚਾਹੀਦਾ।
ਤੇ ਬਾਈ ਗੱਡੀ ਬਾਰੇ ਜਾਣਕਾਰੀ ਦਿਓ ਜੀ।
ਗੱਡੀ ਵੀਰੇ ਇਹ 2013 ਮਾਡਲ ਆ, ਫਸਟ ਓਨਰ ਆ, HR number ਆ, ਹਰਿਆਣੇ ਦਾ।
ਠੀਕ ਆ। ਫਸਟ ਓਨਰ ਜੀ, ਹਰਿਆਣੇ ਦਾ। ਠੀਕ ਹੈ ਜੀ। ਜਿਹੜੀ ਗੱਡੀ ਦੀ ਕੰਡੀਸ਼ਨ ਹੈ ਨਾ, ਹੁਣ ਚੰਗੀ ਤਰ੍ਹਾਂ ਧਿਆਨ ਨਾਲ ਚੈੱਕ ਕਰੋ ਤੇ ਨਾਲ ਬਾਈ ਨਾਲ ਆਪਾਂ ਗੱਲਬਾਤ ਕਰਦੇ ਆਂ। ਬਾਈ ਇਹਦੇ ਟਾਇਰਾਂ ਬਾਰੇ ਜਾਣਕਾਰੀ ਦਿਓ, ਕਿੰਨੇ ਪੈਸੇ ਪਏ ਹੋਏ ਆ ਜੀ?
ਟਾਇਰ ਤਾਂ ਵੀਰੇ ਦੇ 50 60 60 ਕੁ ਪੈਸੇ ਹੋਣਗੇ ਟਾਇਰ ਦੇ।
60 ਕੁ ਪੈਸੇ ਆ ਹਨਾ?
ਹਾਂ, 60 70 ਪੈਸੇ ਟਾਇਰ ਹੈਗੇ ਆ।
ਹਾਂ।
ਤੇ ਬਾਕੀ ਸਾਰੀ ਜੈਨੂਇਨ ਪਈ ਆ ਗੱਡੀ, ਕਿਉਂਕਿ ਤੁਹਾਨੂੰ ਪਤਾ 13 ਮਾਡਲ ਆ, ਥੋੜਾ ਬਹੁਤ ਆਪਾਂ ਕਹਿ ਦਈਏ ਟਾਕੀਆਂ ਵਗੈਰਾ ਹੋ ਗਈਆਂ, ਇਹਨਾਂ ਦੀ ਰਸਟਿੰਗ ਰੁਸਟਿੰਗ ਹੁੰਦੀ ਆ, ਤੇ ਬਾਕੀ ਬੰਪਰ ਹੋ ਗਏ, ਤੇ ਬਾਕੀ ਕੋਈ ਜਿਵੇਂ ਆਪਾਂ ਮੇਜਰ ਐਕਸੀਡੈਂਟ ਕਹਿ ਦਈਏ ਜਾਂ ਕੋਈ ਐਵੇਂ ਦੀ ਗੱਲਬਾਤ ਉਹ ਨਹੀਂ ਹੈਗੀ, ਉਹ ਬਿਲਕੁਲ ਸਾਰੀ ਗੱਡੀ ਸਾਫ਼ ਪਈ ਆ।
ਹਾਂ, ਠੀਕ ਹੈ ਬਾਈ।
ਹਾਂਜੀ।
ਲਓ ਜੀ, ਗੱਡੀ ਦੀ ਜਿਹੜੀ ਕੰਡੀਸ਼ਨ ਆ ਬਾਈ, ਆਪਾਂ ਵਿੱਚੋਂ ਵੀ ਚੰਗੀ ਤਰ੍ਹਾਂ ਚੈੱਕ ਕਰਾਂ। ਇੰਟੀਰੀਅਰ ਵਗੈਰਾ ਬਾਈ ਆਪਾਂ ਦਿਖਾਈਏ ਹਨਾ ਜਾਦੂ?
ਹਾਂਜੀ ਹਾਂਜੀ ਹਾਂਜੀ।
ਇੰਟੀਰੀਅਰ ਵਗੈਰਾ ਬਾਈ ਚੰਗੀ ਤਰ੍ਹਾਂ ਗੱਡੀ ਧਿਆਨ ਨਾਲ ਚੈੱਕ ਕਰ ਲਓ। ਲਓ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੀ ਗੱਡੀ ਪਈ ਹੋਈ ਆ। ਸ਼ੀਟਾਂ ਸ਼ੂਟਾਂ ਨਾ ਐਨ ਜਮਾ ਬਿਲਕੁਲ ਬਿਲਕੁਲ ਸਾਫ਼ ਆ ਜੀ। ਪੈੜਦਾਨ ਵਗੈਰਾ ਨੀਚੇ ਤੋਂ ਆਪਾਂ ਜਿਹੜੀ ਕੰਡੀਸ਼ਨ ਆ ਬਰੀਕੀ ਨਾਲ ਦਿਖਾ ਦਿੰਨੇ ਆ। ਲਓ ਜੀ, ਤੇ ਹੁਣ ਬੈਕ ਸਾਈਡ ਤੋਂ। ਹੁਣ ਜਾਦੂ ਬਾਈ ਐਂ ਦੱਸੋ ਵੀ ਗੱਡੀ ਵੇਚਣੀ ਆਪਾਂ ਕਾਹਤੋਂ ਹੈ ਜੀ?
ਹਾਂ ਮਨਦੀਪ ਵੀਰੇ, ਤੁਹਾਨੂੰ ਪਤਾ ਪਹਿਲਾਂ ਮੈਂ ਸਰਵਿਸ ਕਰਦਾ ਸੀ।
ਹਾਂ ਹਾਂ
ਹੁਣ ਥੋੜਾ ਡਿਸਕ ਪ੍ਰੋਬਲਮ ਕਰਕੇ ਮੈਨੂੰ ਜਾਣੀ ਥੋੜੀ ਪ੍ਰੋਬਲਮ ਆਉਣ ਲੱਗ ਗਈ ਸੀਗੀ, ਉਹਦਾ ਕਰਕੇ ਆਪਾਂ ਉਧਰੋਂ ਰਿਜ਼ਾਈਨ ਕਰਤਾ ਸੀਗਾ ਸਰਵਿਸ ਤੋਂ ਰਿਟਾਇਰਮੈਂਟ ਆਪਾਂ ਉਧਰੋਂ ਲੈ ਲਈ।
ਠੀਕ ਹੈ। ਰਿਟਾਇਰਮੈਂਟ ਲੈ ਲਈ ਜੀ।
ਤੇ ਬਾਕੀ ਇਹ ਸੀ, ਪਹਿਲਾਂ ਇਹ ਸੀਗਾ ਵੀ ਚਲੋ ਛੋਟੀ ਆਪਣਾ ਲੋਕਲ 'ਚ ਛੋਟੀ ਗੱਡੀ ਚੱਲੀ ਜਾਊਗੀ ਨਾਲ, ਜਿਵੇਂ ਹੁਣ ਆਪਣੇ ਕੋਲੇ ਵੱਡੀ ਗੱਡੀ ਹੋ ਗਈ, ਚਲੋ ਉਹ ਆਪਦਾ ਜਦੋਂ ਦੂਰ ਨੇੜੇ ਜਾਣਾ ਹੁੰਦਾ ਉਹ ਕੱਢੀ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਪਰ ਹੁਣ ਐ ਆ ਵੀ ਹੁਣ ਚੱਲਦੀ ਨਹੀਂ ਗੱਡੀ ਇੰਨੀ, ਤੇ ਹੁਣ ਆਪਾਂ ਇੱਕੋ ਹੀ ਗੱਡੀ ਰੱਖਣੀ ਆ।
ਜੀ, ਇੱਕੋ ਹੀ ਗੱਡੀ, ਵੱਡੀ ਗੱਡੀ ਲੈਣੀ ਹੈ ਮਤਲਬ।
ਹਾਂਜੀ, ਵੱਡੀ ਗੱਡੀ ਲੈਣੀ ਆ ਹੁਣ ਆਪਾਂ, ਤਾਂ ਕਰਕੇ ਆਪਾਂ ਇਹ ਸੇਲ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਆ ਬਾਈ ਡਿੱਗੀ ਡੁੱਗੀ ਨਾ ਚੰਗੀ ਤਰ੍ਹਾਂ ਚੈੱਕ ਕਰਾ ਦਿੰਦੇ ਆ ਤੁਹਾਨੂੰ, ਬਿਲਕੁਲ ਸਾਫ਼ ਕੰਡੀਸ਼ਨ ਦੀ।
ਹਾਂਜੀ ਹਾਂਜੀ
ਜਿਹੜੀਆਂ ਲਾਈਟਾਂ ਲੂਟਾਂ ਚੰਗੀ ਤਰ੍ਹਾਂ ਦੇਖ ਲਓ। ਜਿਹੜੀਆਂ ਸਾਈਡਾਂ ਹੁੰਦੀਆਂ, ਸਾਈਡਾਂ ਤਾਂ ਬਾਈ ਨੇ ਪਹਿਲਾਂ ਹੀ ਦੱਸਤਾ ਵੀ ਥੋੜੀਆਂ ਬਹੁਤੀਆਂ ਡੈਂਟਿੰਗ ਮੈਂਟਿੰਗ ਹੋ ਸਕਦੀਆਂ, ਠੀਕ ਆ।
ਹਾਂਜੀ
ਤੇ ਜਿਹੜੀ ਬਾਕੀ ਜਿਹੜੀ ਐਕਸੀਡੈਂਟ ਨਹੀਂ ਹੈਗੀ, ਮੇਨ ਪਲੱਸ ਪੁਆਇੰਟ ਜਿਹੜਾ ਗੱਡੀ ਦਾ, ਠੀਕ ਆ। ਯਾਦਵਿੰਦਰ ਬਾਈ, ਜਦੋਂ ਆਪਾਂ ਕੋਈ ਵੀ ਵਹੀਕਲ ਲੈਂਦੇ ਆ, ਚਾਹੇ ਆਪਾਂ ਟਰੈਕਟਰ, ਮੋਟਰਸਾਈਕਲ, ਗੱਡੀ, ਕੋਈ ਵੀ ਚੀਜ਼ ਲੈਂਦੇ ਆ ਹਨਾ, ਹਰੇਕ ਬੰਦੇ ਨੂੰ ਬਾਈ ਐ ਹੁੰਦਾ ਵੀ ਮੈਨੂੰ ਫਸਟ ਓਨਰ ਦਾ ਮਿਲ ਜੇ, ਜਿਵੇਂ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਗੱਲਬਾਤ ਕਰ ਲਈ ਆ।
ਹਾਂਜੀ ਹਾਂਜੀ
ਉਸ ਤੋਂ ਬਾਅਦ ਘਰ ਦੇ ਵਿੱਚ ਖੜੀ ਹੋਈ ਚੀਜ਼ ਮਿਲ ਜੇ, ਜਿਵੇਂ ਹੁਣ ਇਹ ਗੱਡੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਆਪਾਂ ਇਹ ਚੀਜ਼ ਸੋਚਦੇ ਆ, ਮੈਂ ਵੀ ਸੋਚਦਾ, ਤੁਸੀਂ ਵੀ ਸੋਚਦੇ ਹੋ ਵੀ ਬਾਈ ਮੁਲਾਜ਼ਮ ਕੋਲੋਂ ਸਾਰਿਆਂ ਨੂੰ ਪਲੱਸ ਪੁਆਇੰਟ ਹੁੰਦਾ, ਕਿਉਂਕਿ ਮੁਲਾਜ਼ਮ ਦੀ ਹਰ ਮਹੀਨੇ ਤਨਖਾਹ ਆਉਣੀ ਹੁੰਦੀ ਆ, ਕੋਈ ਡੈਂਟਿੰਗ ਬੈਂਟਿੰਗ ਕਰਾਉਣੀ ਹੁੰਦੀ ਆ, ਅਗਲਾ ਢਿੱਲ ਨਹੀਂ ਵਰਤਦਾ, ਮੇਨਟੇਨੈਂਸ ਚੱਲਦਾ ਰਹਿੰਦਾ,
ਮੇਨਟੇਨੈਂਸ ਚੱਲਦਾ ਰਹਿੰਦਾ ਨਾਲੋਂ ਨਾਲ, ਕੋਈ ਵੀ ਚੀਜ਼ ਮੰਨ ਲਓ ਕੋਈ ਫਾਲਟ ਪੈ ਗਿਆ ਤੁਰੰਤ ਉਹਦੀ ਆਪਦਾ ਠੀਕ ਕਰਾ ਲਈ।
ਠੀਕ ਕਰਾ ਲੈਂਦਾ,
ਹਾਂ, ਜਿਵੇਂ ਜਿਵੇਂ ਚੱਲੀ ਜਾਂਦੀ ਆ ਉਵੇਂ ਉਵੇਂ ਚਾਰ ਪੈਸੇ ਲੱਗੀ ਜਾਂਦੇ ਆ ਮੰਨ ਲਓ।
ਲੱਗੀ ਜਾਂਦੇ ਆ। ਹਾਂ ਬਾਈ ਯਾਦਵਿੰਦਰ, ਹੁਣ ਜਿਹੜਾ ਬੋਰਨੇਟ ਆਪਾਂ ਇਹ ਖੋਲ ਕੇ ਦਿਖਾ ਦਿੰਨੇ ਆ ਹਨਾ।
ਹਾਂਜੀ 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 ਹਾਂਜੀ
ਲੈ ਬਈ ਬਰੀਕੀ ਨਾਲ ਤੁਹਾਨੂੰ ਜਿਹੜੀ ਸਾਰੀ ਗੱਡੀ ਆ ਉਹ ਚੈੱਕ ਕਰਾ ਦਿੰਨੇ ਆ। ਲਓ ਜੀ, ਲਓ ਜੀ, ਇੰਜਣ ਉਂਜਣ ਬਾਈ ਐਂ ਜਮਾ ਚੈੱਕ ਕਰ ਲਓ ਬਾਈ। ਗੇਅਰ ਗੂਰ ਦੀ ਜਮਾ ਓਕੇ ਹੈ ਜੀ, ਸਾਰਾ ਕੰਮ ਹੋਇਆ ਹੋਇਆ ਹੈ।
ਹਾਂਜੀ ਹਾਂਜੀ ਵੀਰੇ, ਬਿਲਕੁਲ ਮਨਦੀਪ ਵੀਰੇ, ਆਪਾਂ ਜਿੰਨੇ ਦੀ ਗੱਡੀ ਲਈ ਸੀ ਉਹ ਤੋਂ ਐਕਸਟਰਾ ਵੀ ਆਪਾਂ ਪੈਸੇ ਲਾਏ ਆ, ਘੱਟੋ ਘੱਟ ਆਪਾਂ 25-30 ਹਜ਼ਾਰ ਰੁਪਇਆ ਲਾਇਆ ਹੋਇਆ, ਕਿਉਂਕਿ ਪਹਿਲਾਂ ਆਪਣਾ ਇਰਾਦਾ ਨਹੀਂ ਸੀਗਾ ਵੀ ਆਪਾਂ ਗੱਡੀ ਸੇਲ ਕਰਾਂਗੇ।
ਤੇ ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਹੈ ਜੀ।
ਹਾਂਜੀ,
ਬਾਈ ਬੈਟਰੀ ਬੂਟਰੀ ਚੰਗੀ ਤਰ੍ਹਾਂ ਦੇਖ ਲਓ, ਸਾਰਾ ਇੰਜਨ ਨਾ ਬਿਲਕੁਲ ਜੈਨੂਅਨ ਹਾਲਤ ਦੇ ਵਿੱਚ ਆ, ਠੀਕ ਆ। ਸਾਰਾ ਇੰਜਨ ਪਿਆ ਹੋਇਆ ਸਾਫ਼,
ਬੈਟਰੀ ਨਵੀਂ ਵੀਰੇ ਹੁਣੀ ਧਰਾਈ ਆ, ਹਲੇ ਮਹੀਨਾ ਵੀ ਨਹੀਂ ਹੋਇਆ ਹੋਣਾ।
ਮਹੀਨਾ ਵੀ ਨਹੀਂ ਹੋਇਆ।
ਹਾਂਜੀ,
ਠੀਕ ਹੈ ਜੀ। ਲਓ ਬਾਈ ਅੱਗੇ ਤੋਂ ਚੰਗੀ ਤਰ੍ਹਾਂ ਬਾਈ ਗੱਡੀ ਦੇਖ ਲਓ। ਤੇ ਬਾਕੀ ਬਾਈ ਹੁਣ ਜੇ ਰੇਟ ਦੀ ਗੱਲ ਕਰੀਏ ਯਾਦਵਿੰਦਰ ਬਾਈ, ਰੇਟ ਕਿੰਨਾ ਇਹਨੂੰ ਤਾਂ ਬੰਦ ਹੀ ਕਰ ਦਿਓ ਜੀ।
ਰੇਟ ਹਾਂਜੀ, ਰੇਟ ਮਨਦੀਪ ਵੀਰੇ ਮੈਂ 290 ਦੀ ਲਈ ਸੀ ਇਹ, ਤੇ NOC ਆਪਾਂ ਹਲੇ ਲਈ ਨਹੀਂ, ਫਸਟ ਓਨਰ ਆ।
ਠੀਕ ਆ, ਠੀਕ ਆ,
ਤੇ ਮੰਨ ਲਓ ਵੀ 25-30 ਹਜ਼ਾਰ ਆਪਾਂ ਉੱਪਰ ਵੀ ਲਾਇਆ, ਕਿਉਂਕਿ ਪਹਿਲਾਂ ਆਪਣਾ ਇਰਾਦਾ ਨਹੀਂ ਸੀਗਾ ਵੀ ਆਪਾਂ ਸੇਲ ਕਰਨੀ ਆ, ਆਪਣਾ ਰੱਖਣ ਦਾ ਇਰਾਦਾ ਸੀਗਾ।
ਠੀਕ, ਸੇਲ ਕਰਨੀ ਆ। ਠੀਕ ਆ,
ਤੇ ਵੀ ਆਪਾਂ ਨੂੰ ਐ ਆ ਵੀ ਉਹ ਵੀ ਤੁਹਾਨੂੰ ਪਤਾ ਉਹ ਜੀ ਆਪਾਂ ਚਲੋ 5-6 ਮਹੀਨੇ ਚਲਾ ਵੀ ਲਈ, ਤੇ ਵੀ ਆਪਾਂ ਓਨੀ ਕੀ ਡਿਮਾਂਡ ਕਰਦੇ ਆ ਜਿੰਨੇ ਕੁ ਦੀ ਆਪਾਂ ਲਈ ਹੈ।
ਠੀਕ ਹੈ ਜੀ। ਜਿੰਨੇ ਕੁ ਦੀ ਲਈ ਆ।
ਹਾਂਜੀ,
ਹੁਣ ਕਿੰਨੀ ਡਿਮਾਂਡ ਆਈ ਫਿਰ ਇਹਦੀ?
ਡਿਮਾਂਡ 290 ਹੈ ਜੀ।
290 ਆ।
ਹਾਂਜੀ
ਬਾਈ ਜਦੋਂ ਹੁਣ ਆਪਾਂ ਗੱਡੀ ਦਾ ਆਪਣੀ ਦਾ ਰੇਟ ਜਦੋਂ ਤੈਅ ਹੋ ਜਾਊਗਾ, ਠੀਕ ਆ, ਤੇ ਮੌਕੇ ਤੇ ਬਾਈ ਕਿੰਨਾ ਕੁ ਛੱਡ ਦੋਗੇ, ਕਿੰਨਾ ਕੁ ਮਾਨਤਾਨ ਕਰ ਦੋਗੇ?
ਹਾਂਜੀ ਹਾਂਜੀ, ਮੌਕੇ ਤੇ ਵੀ ਮੰਨ ਲਓ 2-4 ਹਜ਼ਾਰ ਰੁਪਈਆ ਜਿਹੜਾ ਹੋਇਆ, 5000 ਰੁਪਈਆ ਆਪਾਂ ਕਰ ਦਾਂਗੇ ਡਿਸਕਾਊਂਟ।
ਠੀਕ ਹੈ ਜੀ। ਲੈ ਵੀ ਗੱਡੀ ਦੀ ਜਿਹੜੀ ਕੰਡੀਸ਼ਨ ਹੈ ਨਾ, ਆਪਾਂ ਚਾਰੋਂ ਤਰਫ ਤੋਂ ਚੰਗੀ ਤਰ੍ਹਾਂ ਦਿਖਾਤੀ ਹੈ, ਵਿੱਚੋਂ ਦਿਖਾਤੀ ਹੈ, ਠੀਕ ਹੈ। ਬੈਕ ਸਾਈਡ ਤੋਂ ਆਪਾਂ ਇੱਕ ਵਾਰੀ ਹੋਰ ਮੋਟੀ ਮੋਟੀ ਦਿਖਾ ਦਿੰਨੇ ਆ, ਠੀਕ ਹੈ।
ਜਾਨਾ ਚਲ ਠੀਕ ਆ, ਚੱਲ ਸਮਝ।
ਟਾਇਰ ਟੂਰ ਸਾਰਾ ਕੁਝ ਦਿਖਾਤਾ।
ਲੈ ਵੀ 290 ਬਾਈ ਵਰਗਿਆਂ ਦੀ ਜਿਹੜੀ ਡਿਮਾਂਡ ਆ, ਠੀਕ ਆ, 5-6 ਹਜ਼ਾਰ ਰੁਪਿਆ ਮੌਕੇ ਤੇ ਮਾਣ ਤਾਨ ਹੋ ਜਾਊਗਾ, ਠੀਕ ਹੈ ਜੀ। ਤੇ ਜਿਹੜਾ ਗੱਡੀ ਦਾ ਸਾਰਿਆਂ ਨਾਲੋਂ ਪਲੱਸ ਪੁਆਇੰਟ ਇਹ ਸੀ ਵੀ ਮੁਲਾਜ਼ਮ ਕੋਲ ਜਿਹੜੀ ਗੱਡੀ ਆ ਇਹ ਖੜੀ ਹੋਈ ਸੀ, ਫਸਟ ਓਨਰ ਆ, ਠੀਕ ਆ, ਫਸਟ ਓਨਰ ਆ, ਇੱਕ ਹੱਥ ਚੱਲੀ ਹੋਈ ਗੱਡੀ ਆ। ਤੇ ਯਾਦਵਿੰਦਰ ਬਾਈ, ਜਿਹੜਾ ਨੰਬਰ ਆ ਆਪਦਾ ਉਹ ਸ਼ੇਅਰ ਕਰ ਦਿਓ।
ਹਾਂਜੀ ਵੀਰੇ, ਮਨਦੀਪ ਵੀਰੇ, ਮੇਰਾ ਨੰਬਰ ਹੈਗਾ 94650 79499, 9465079499।
ਠੀਕ ਆ ਬਾਈ ਜੀ।
ਹਾਂਜੀ।
ਲੈ ਵੀ ਜਿਹੜੇ ਵੀ ਵੀਰ ਭਾਈ ਨੇ ਜਿਹੜੀ ਗੱਡੀ ਲੈਣੀ ਹੋਈ, ਠੀਕ ਆ, ਬਿਲਕੁਲ ਸਾਫ਼ ਕੰਡੀਸ਼ਨ ਦੀ ਗੱਡੀ ਆ, ਗੇਅਰ ਇੰਜਨ ਦੀ ਓਕੇ ਆ, ਤੇ ਸਾਰੇ ਜਿਹੜੇ ਕਾਗਜ਼ ਪੱਤਰ ਆ ਯਾਦਵਿੰਦਰ ਬਾਈ ਓਕੇ ਆ ਜੀ ਜਮਾਂ?
ਓਕੇ ਵੀਰੇ, ਓਕੇ।
ਜਦੋਂ ਆਪਾਂ ਐਨਓਸੀ ਵਗੈਰਾ ਲੈ ਕੇ ਦਿਓਗੇ?
ਐਨਓਸੀ ਆਪਾਂ ਲੈ ਕੇ ਦੇਵਾਂਗੇ, ਮੌਕੇ ਤੇ ਲੈ ਕੇ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਲੈ ਵੀ ਜਿਹੜੇ ਵੀ ਵੀਰ ਭਾਈ ਨੇ ਗੱਡੀ ਲੈਣੀ ਹੋਈ, WhatsApp ਤੇ ਚਾਹੇ ਬਾਈ ਵਰਗੇ ਤੋਂ ਫੋਟੋਆਂ ਮੰਗਾ ਲਿਓ ਤੇ ਚਾਹੇ ਗਰਾਊਂਡ ਲੈਵਲ ਤੇ ਆ ਕੇ ਦੇਖ ਲਿਓ। ਤੇ ਬਾਈ ਠੀਕ ਹੈ ਯਾਦਵਿੰਦਰ, ਧੰਨਵਾਦ ਜੀ।
ਠੀਕ ਹੈ ਵੀਰੇ, ਓਕੇ ਮਨਦੀਪ ਵੀਰੇ।